ਉਕਾ ਉਹ ਅੱਗ ਲੱਗੀ ਆਪ ਤਾਂ ਸਾਨੂੰ ਦੇਖ ਹੋਈ ਵੀ ਸਿਲੰਡਰ ਫਟ ਗਿਆ ਕਿ ਸਿਲੰਡਰ ਕਿਤੇ ਫਟ ਗਿਆ ਵਾ ਤਾਂ ਤੇ ਲੱਗ ਗਈ ਜਦੋਂ ਮੁਰਕੇ ਇੱਥੇ ਆਏ ਤਾਂ ਫਿਰ ਇੱਥੇ ਤੇ ਪੰਜ ਚਾਰ ਬੰਦੇ ਨਾਲੀ ਬੀਬੀ ਵੀ ਕਾਰਵਾਈ ਵੀ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਤੇ ਤਾਂ ਕਰਕੇ ਛੱਡ ਗਏ ਉਦਾਂ ਸਾਨੂੰ ਕੋਈ ਪਿੰਡਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ ਕਿ ਉਹੀ ਕੋਈ ਇੱਥੇ ਕਿਰਾਏ ਤੇ ਵੀ ਰਹਿੰਦਾ ਕਿ ਨਹੀਂ ਰਹਿੰਦਾ ਹਾਂਜੀ ਫਟ ਕੇ ਦੇਖ ਲਿਓ ਉਹ ਇੰਸਪੈਕਟਰ ਉਹ ਚਲ ਕੇ ਸੀਰੀਅਸ ਦੀ ਆਈਡੀ ਸਰ ਉਹ ਉਹ ਗੁੰਮ ਪਾਇਆ ਨਹੀਂ ਉਹਦੇ ਉਹਦੇ ਨਾ ਇਹ ਤਾਂ ਹਨੂ ਮੈਨੂੰ ਸਭ ਤੋਂ ਪਹਿਲੇ ਮੈਨੂੰ ਪਤਾ ਲੱਗਿਆ ਮੈਂ ਇਹਨੂੰ ਫੋਨ ਕੀਤਾ ਮੈਂਬਰ ਪਜਾਇਦੀ ਇਹ ਮੇਰੇ ਕੋਲ ਨੰਬਰ ਹੀ ਹੈ ਨਾ ਵੈਰੀ ਗੁੱਡ ਕਰਦਾ ਨਾ ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ ਤੇ ਉਹਦੇ ਬਾਰੇ ਜੋ ਇਹ ਨਾ ਇਹ ਵੀ ਦੱਸ ਰਹੇ ਕਿ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ ਪਿੰਡ ਦੇ ਮੈਂਬਰ ਸਾਹਿਬ ਸਾਡੇ ਸਾਬਕਾ ਸਰਪੰਚਾ ਬੀਬੀ ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ ਇਹ ਬੰਦਿਆ ਨੇ ਆਣ ਕੇ ਪਟਾਕੇ ਚਲਾਉਂਦੇ ਉਹ ਕੋਈ ਉਹਨੂੰ ਪੋਟਾਸ਼ ਨੂੰ ਅੱਗ ਲੱਗੀ ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਨਾਲ ਤਾਂ ਕਹਿੰਦੇ ਕੋਈ ਨਹੀਂ ਇਹਨਾਂ ਸਾਲ ਹੋਰ ਖੁਰਦ ਲੱਗੀਆਂ ਨੇ ਹੁਣ ਕਰੋ ਉਸ ਦੀ ਕਿਹਦਾ ਜਿਹੜੀ ਜਗਾ ਜਿੱਦਾਂ ਦੀ ਆ ਕਬੀਬ ਘਰੇ ਜਾ ਦੇ ਓਏ ਭਾਈਓ ਦੇ ਲੈ ਘਰੇ 2 ਮਿੰਟ 5-7 2 ਮਿੰਟ ਹੋਏ ਹੀ ਬਾਰਾਂ ਆਈ ਨੂੰ ਅਛਾ ਉਹਦੀ ਇਹਦੇ ਪਹਿਲੀ ਉਹ ਉਦੀ ਇੱਕ ਸਾਡਾ ਇਕੱਠਾ ਕੀਤਾ ਆਣੇ ਉਹਦੀ ਕੀਤਾ ਕਿੰਨੀ ਪੂਰੀ ਜਿਹੜੀ ਖਤਾਰ ਪਈ ਤੇ ਫੁੱਟੇ ਸਾਡਾ ਇੱਕ ਆਪ ਉਹ ਆਹੀ ਆ ਰਿਹਾ ਇਹਨੇ ਕੀਤਾ ਇਹਨੇ ਕੀਤਾ ਪਟਾਸ ਨੇ ਉਹ ਇੱਥੋਂ ਡਾਹੀ ਵੇ ਵੇ ਇੱਥੋਂ ਹੀ ਗਾੜਿਆ ਜਾਨਾ ਨੀ ਵੇ ਪਾਹ ਹਾਂਜੀ ਕੀ ਨਾਮ ਤੇ ਮੇਰਾ ਨਾਮ ਅਰਜੀਤ ਕੌਰ ਜੀ ਸਾਫ ਦਾ ਸਰਪੰਚ ਅਮਰਜੀਤ ਕੌਰ ਜੀ ਕੀ ਗੱਲ ਹੋਈ ਆ ਜੀ ਪਿੰਡ ਚ ਮੋਬਾਈਲ ਗੱਲ ਜੀ ਕੋਈ ਪਤਾ ਨਹੀਂ ਲੱਗੇਗਾ ਤੇ ਜਦੋਂ ਇੱਥੇ ਰੌਲਾ ਪੈਂਦਾ ਸੁਣਿਆ ਹਾਂ ਤੇ ਅੱਗੇ ਉਹ ਅੱਗ ਲੱਗੀ ਅੱਜ ਅਗਲੀ ਮੈਂ ਬਹੁਤ ਪਿੰਡ ਚ ਵੀ ਰੌਲਾ ਪਾਇਆ ਤੇ ਨਿਕਲੋ ਵੇ ਉਹਨਾਂ ਦੇ ਘਰਾਂ ਦੇ ਅੱਗ ਲੱਗ ਗਈ ਆਪ ਤਾਂ ਸਾਨੂੰ ਦੇਖੋ ਹੀ ਪੀ ਸਿਲੰਡਰ ਫਟ ਗਿਆ ਤੇ ਸਿਲੰਡਰ ਕਿਤੇ ਫਟ ਗਿਆ ਵਾ ਤਾਂ ਕਿ ਲੱਗ ਗਈ ਜਦੋਂ ਮੁਰਕੇ ਇੱਥੇ ਆਏ ਤੇ ਫਿਰ ਇੱਥੇ ਤੇ ਪੰਜ ਚਾਰ ਬੰਦੇ ਨਾਲ ਇਹ ਬੀਬੀ ਵੀ ਕਾਰਵਾਈ ਵੀ ਇੱਥੇ ਆਣ ਕੇ ਸਾਨੂੰ ਪਤਾ ਲੱਗਾ ਵੀ ਇੱਥੇ ਪਟਾਕੇ ਬਣਾਉਂਦੇ ਤੇ ਤਾਂ ਕਰਕੇ ਸਾਡੀ ਉਹਦਾ ਸਾਨੂੰ ਕੋਈ ਪਿੰਡ ਚ ਨਹੀਂ ਪਤਾ ਹੈਗਾ ਵੀ ਇਹ ਪਟਾਕੇ ਚ ਬਣਾਉਂਦੇ ਆ ਕਿ ਨਹੀਂ ਬਣਾਉਂਦੇ ਕਿ ਉਹੀ ਕੋਈ ਇੱਥੇ ਕਿਰਾਏ ਤੇ ਵੀ ਰਹਿੰਦਾ ਕਿ ਨਹੀਂ ਰਹਿੰਦਾ ਜਿਹੜੇ ਇੱਥੇ ਗਵਾਨ ਚ ਰਹਿੰਦੇ ਉਹਨਾਂ ਨੂੰ ਨਹੀਂ ਸੀ ਪਤਾ ਕਿ ਇੱਥੇ ਪਟਾਕੇ ਬਣਦੇ ਆ ਉਹਨਾਂ ਨੇ ਕਦੀ ਸ਼ਿਕਾਇਤ ਕੀਤੀ ਹੋਏ ਪਿੰਡ ਦੇ ਵਿੱਚ ਜਾਂ ਪੁਲਿਸ ਨੂੰ ਸ਼ਿਕਾਇਤ ਕੀਤੀ ਨਹੀਂ ਜੀ ਉਹਨਾਂ ਉਹਦਾ ਮੁੰਡਾ ਬਾਹਰ ਜਾਂਦਾ ਸੀ ਬਜ਼ੁਰਗ ਜਿਹੜਾ ਉਹ ਵਿਚਾਰੇ ਦਾ ਦਿਲ ਹੀ ਰਹੀ ਬੀਬੀ ਦੇ ਘਰ ਵਾਲਾ ਜਿਹੜਾ ਉਹ ਗੁਜ਼ਰਿਆ ਸੀ ਤੇ ਤੁਹਾਨੂੰ ਪਤਾ ਹੀ ਅੱਜ ਕੱਲ ਵੀ ਬੀਬੀਆਂ ਘਟ ਬਾਦੀ ਸੌਰਿਆਂ ਜਠਾਣੀਆਂ ਜਠਾਣਜ ਮੰਦੀਆਂ ਜਦੋਂ ਆਪਣੇ ਵੱਖੋ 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 ਇਹਦੇ ਨੂੰ ਬਾਹਰ ਚੇਰ ਹੋ ਗਿਆ ਵੱਖੋ ਵੱਖਰ ਹੋ ਜਾਣ ਇਹ ਰਹਿੰਦੀ ਸ਼ਹਿਰੀ ਰਹਿੰਦੀ ਆਹਰਲੇ ਬਨੇ ਮਹੱਲੇ ਚ ਸ਼ਹਿਰ ਰਹਿੰਦੀ ਤੇ ਬਾਬਾ 6-7 ਸਾਲ ਸ਼ਹਿਰ ਰਹਿੰਦੇ ਤੇ ਜਦੋਂ ਇਹਦਾ ਘਰ ਵਾਲਾ ਅਮਰਜੀਤ ਮਰ ਗਿਆ ਕੁਲਦੀਪ ਦਾ ਉਦੋਂ ਇੱਥੇ ਮਰੇ ਨੂੰ ਇੱਥੇ ਲੈ ਕੇ ਆਇਆ ਦਾ ਸਸਕਾਰ ਕੀਤਾ ਉਦੋਂ ਬਾਅਦ ਆਹੀਂ ਘੋ ਭਾਗ ਜਾ ਮੁਰਤੇ ਬਾਅਦ ਚਲੇ ਆਏ ਨਾ ਪਤਾ ਹੈ ਕਿ ਹੁਣ ਫੈਕਟਰੀ ਚੱਲਦੀ ਹੈ ਕਿਵੇਂ ਚੱਲਦੀ ਹੈ ਜਿਵੇਂ ਗਵਾਂਡੀਆਂ ਦੇ ਇਕੰਦ ਨਾ ਕੰਦ ਸਾਂਝੀ ਆ ਜੇ ਬਾਈ ਦਾ ਵੇਰ ਗਵਾਂਡੀਆਂ ਦਾ ਨੁਕਸਾਨ ਹੋ ਜਾਂਦਾ ਹੋ ਜਾਂਦਾ ਅਸੀਂ ਅੱਗੇ ਨਹੀਂ ਰੱਬ ਉਹਨੂੰ ਘਰ ਹੈ ਨਹੀਂ ਭਾਵੇਂ ਹੋ ਜਾਂਦਾ ਰੱਬ ਉਹ ਲੋ ਬਾਬੇ ਟਾਲੇ ਸਾਹਿਬ ਗਈਆਂ ਮਾਵਾਂ ਤੇ ਟਾਲੇ ਸਾਹਿਬ ਗਈਆਂ ਆਂ ਤੇ ਮਾਤਾ ਉਹਨਾਂ ਦੀ ਤਰਨ ਤਰਨ ਬਾਬਿਆਂ ਨਾਲ ਗੱਡੀ ਤੇ ਗਈ ਸੀ ਉਹ ਤੇ ਸਾਡੇ ਆਏ ਤੋਂ ਅਸੀਂ ਗਏ 6 7 ਵਜੇ ਗਏ ਆਂ ਉਦੋਂ ਆਈ ਗੱਡੀ ਤੋਂ ਸੇਵਾ ਬਾਈ ਤੋਂ ਜੀ ਕੌਣ ਪੁਲਿਸ ਨੂੰ ਇਤਲਾਹ ਕੀਤੀ ਗਿਆ ਪੁਲਿਸ ਕੋਲ ਕੀ ਕਾਰਵਾਈ ਕੀਤੀ ਜਾ ਰਹੀ ਹੈ ਉਹ ਪੀ ਉਹ ਦਿਹਾੜੇ ਪੁਲਿਸ ਵਾਲੇ ਜਾਣਨਗੇ ਵੀ ਦੇਖਣਗੇ ਵੀ ਕੀ ਇਹ ਕਿਉਂ ਗਲਤ ਕੰਮ ਇੱਥੇ ਕਿਉਂ ਹੋਇਆ ਵਾ ਤੇ ਬਾਕੀ ਇਹ ਘਰ ਵਾਹਾਂਦੇ ਤੇ ਬਿਲਕੁਲ ਰੋਲ ਨਹੀਂ ਲੈਣਾਗਾ ਇਹਦੇ ਬੀਬੀ ਵਿਚਾਰੀ ਆ ਬਵੇ ਬਜ਼ੁਰਗਾਂ ਦੇ ਸਾਹਮਣੇ ਆ ਕੇ ਅੰਦਰ ਇਟਸ 2133 ਇਹ ਬੰਦੇ ਇੱਥੇ ਰਹਿੰਦੇ ਆ ਤੁਹਾਡੇ ਪਿੰਡ ਦੇ ਲੋਕ ਵੀ ਇੱਥੇ ਕੰਮ ਕਰਦੇ ਸੀ ਕੰਮ ਕੋਈ ਆਪੋ ਆਪਣਾ ਪਠਾ ਦਾਤਾ ਲੈ ਕੇ ਕਿਸ ਦੇ ਘਰ ਆਲਾ ਅੱਜ ਕੱਲ ਨਹੀਂ ਜਾਂਦਾ ਪਿੰਡਾਂ ਜੂ ਅੱਗੇ ਜਨਾਨੀਆਂ ਚਾਰ ਬਹਿ ਜਾਂਦੀ ਸਰ ਇਹ ਜਿਹੜਾ ਅੱਜ ਬਲਾਸਟ ਹੋਇਆ ਕੀ ਮਾਮਲਾ ਹੈਗਾ ਵਾ ਤੇ ਕਿੰਨੇ ਜਾਣੇ ਚੱਕਮੀ ਹੋਏ ਤੇ ਇੱਥੇ ਨੰਗਲ ਗੁਰੂ ਤੋਂ ਕੁਲਦੀਪ ਕੌਰ ਵਾਈਫ ਆਫ ਅਮਰਜੀਤ ਸਿੰਘ ਅਮਰਜੀਤ ਸਿੰਘ ਦੀ ਡੈਥ ਹੋ ਗਈ ਹੈ ਤੇ ਇਹ ਇਕੱਲੀ ਰਹਿੰਦੀ ਸੀ ਜਿਆਦਾ ਜੋ ਗੋਂਡ ਗੋਂਡ ਚੋਂ ਪਤਾ ਲੱਗਿਆ ਵੀ ਇਹ ਆਪਣੇ ਦੇਵੀਦਾਸ ਦੇ ਪੇਕੇ ਆ ਤੇ ਉੱਥੇ ਹੀ ਰਹਿੰਦੇ ਤੇ ਬੱਚੇ ਵੀ ਉੱਥੇ ਹੀ ਰਹਿੰਦੇ ਸੀ ਅੱਜ ਤੋਂ 2 ਕੁ ਮਹੀਨੇ ਪਹਿਲਾਂ ਇਹਨਾਂ ਨੇ ਆ ਜਿਹੜੇ ਬੰਦੇ ਇੰਜਰਡ ਹੋਏ ਆ ਇਹਨਾਂ ਨੂੰ ਕਿਰਾਏ ਤੇ ਮਕਾਨ ਦਿੱਤਾ ਸੀ ਤੇ ਜੋ ਇਹਨਾਂ ਦੇ ਇਹ ਜਠਾਣੀ ਆ ਉਹਦਾ ਕਹਿਣਤ ਵੀ ਇਹਨਾਂ ਦੇ ਨਾਲ ਘਟ ਸੀ ਇਹਨਾਂ ਨੇ ਅਕੰਧ ਕੀਤੀ ਆ ਸੈਂਟਰ ਚੋਂ ਉਹਦਾ ਵੱਖਰਾ ਕਰ ਦਿੱਤਾ ਸੀ ਤੇ ਅੱਜ ਪਟਾਕਿਆਂ ਦਾ ਇੱਥੇ ਕੰਮ ਚੱਲ ਰਿਹਾ ਸੀ ਇਲੀਗਲ ਆ ਤੇ ਉਹਦੇ ਬਾਰੇ ਜੋ ਇਹ ਇਹ ਵੀ ਦੱਸ ਰਹੇ ਵੀ ਸਾਨੂੰ ਵੀ ਇਸ ਬਾਰੇ ਕੋਈ ਨਹੀਂ ਸੀ ਪਤਾ ਪਿੰਡ ਦੇ ਆ ਮੈਂਬਰ ਸਾਹਿਬ ਆ ਸਾਭਕਾ ਸਰਪੰਚ ਆ ਬੀਬੀ ਇਹਨਾਂ ਦੇ ਕਹਿਣ ਮੁਤਾਬਕ ਵੀ ਕੋਈ ਪਤਾ ਨਹੀਂ ਸੀ ਸਾਨੂੰ ਕਿਸੇ ਨੂੰ ਵੀ ਇਹ ਬੰਦਿਆਂ ਨੇ ਆਣ ਕੇ ਪਟਾਕੇ ਚਲਾਉਂਦੇ ਉਹ ਕੋਈ ਉਹਨੂੰ ਪੋਟਾਸ਼ ਨੂੰ ਅੱਗ ਲੱਗੀ ਉਹਦੇ ਕਰਕੇ ਫਿਰ ਉਹ ਉੱਪਰ ਪਟਾਕਾ ਆਪਣੇ ਹੋਣ ਦੇ ਨਾਲ ਇਹ ਕੰਧ ਡਿੱਗ ਪਈ ਇਹਨਾਂ ਦੀ ਉਹਦੇ ਫਿਰ ਥੱਲੇ ਆਣ ਕੇ ਸੱਟਾਂ ਲੱਗੀਆਂ ਨਾਲ ਕਿੰਨੇ ਲੋਕ ਇੰਜਰਡ ਸੱਤ ਟੋਟਲ ਦੱਸਦੇ ਆ ਇੱਕ ਲੇਡੀ ਆ ਇੱਕ ਸੋਨੂ ਸਿੰਘ ਆ ਮੁੰਡਾ ਇਹਨਾਂ ਦੇ ਪਿੰਡ ਦਾ ਹੀ ਸੋਨੂ ਤੇ ਬਾਕੀ ਪੰਜ ਉਹਨਾਂ ਦੇ ਰਿਸ਼ਤੇਦਾਰ ਆ ਪਿੰਡਰ ਪਿੰਡ ਦੇ ਲੇਡੀ ਜਿਹੜੀ ਆ ਉਹਦਾ ਨਾਂ ਕੀ ਹੈਗਾ ਜੀ ਕੁਲਦੀਪ ਕੌਰ ਕੁਲਦੀਪ ਕੌਰ ਜਿਹੜੀ ਆ ਉਹ ਘਰ ਦੀ ਮਾਲਕ ਹੈਗੀ ਆ ਮਾਲਕ ਉਹ ਇੱਥੇ ਰਹਿੰਦੇ ਪਏ ਸੀ ਨਹੀਂ ਜੋ ਇਹਨਾਂ ਦਾ ਹੁਣ ਗੋਂਡ ਚ ਦੱਸਣ ਦਾ ਇਹਨਾਂ ਦਾ ਹੈਗਾ ਵੀ ਉਹਦੇ ਹਸਬੰਡ ਦੀ ਡੈਥ ਹੋ ਗਈ ਪਹਿਲਾਂ 12-13 ਸਾਲ ਝੰਡੇ ਵਾਲੇ ਰਹੀ ਆ ਕਿੰਨੇ ਕਿ ਦਿਨ ਹੋ ਗਏ ਸਰ ਕੰਮ ਚੱਲਦੇ ਨਹੀਂ ਇਹ ਇਹ ਮਹੀਨਾ ਹੋਇਆ 2 ਕੁ ਮਹੀਨੇ ਤੋਂ ਕਿਰਾਏ ਤੇ ਲਿਆ ਸੀ ਤੇ ਮਹੀਨੇ ਤੋਂ ਕਹਿੰਦੇ ਆ ਵੀ ਇਹ ਕੰਮ ਇਹਨਾਂ ਦਾ ਚੱਲਿਆ ਤੇ ਜਿਹੜੇ ਪਿੰਡ ਪਿੰਡ ਦੇ ਲੋਕ ਜਿਹੜੇ ਕੰਮ ਕਰਦੇ ਸੀ ਕਿ ਇਹ ਜਿਹੜੀ ਫੈਕਟਰੀ ਲਗਾਈ ਗਈ ਸੀ ਪਿੰਡਰ ਪਿੰਡ ਵਾਲਿਆਂ ਨੇ ਲਗਾਈ ਸੀ ਇਹ ਤਾਂ ਜੇ ਇਨਵੈਸਟੀਗੇਸ਼ਨ ਹੁਣ ਕਰਾਂਗੇ ਪਤਾ ਕਰਾਂਗੇ ਬਿਆਨ ਲੈਣੇ ਜਾ ਕੇ ਉਦੇ ਤੋਂ ਗੱਲ ਕਲੀਅਰ ਹੋ ਗਈ ਅਜੇ ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਜਿਹੜਾ ਵਾ ਇੱਕ ਮੁਲਾਜ਼ਮ ਵੀ ਇਨਵੋਲਵ ਹੈਗਾ ਮੁਲਾਜ਼ਮ ਹੋਊਗਾ ਤਾਂ ਬਿਲਕੁਲ ਉੱਤੇ ਕਾਰਵਾਈ ਕੀਤੀ ਜਾਊਗੀ ਅਗਰ ਜੇ ਇਦਾਂ ਦੀ ਕੋਈ ਗੱਲ ਨੋਟਿਸ ਚ ਆਉਂਦੀ ਆ ਤੇ ਬਿਲਕੁਲ ਉਹਦਾ ਹੋਊਗਾ ਮੁਲਾਜ਼ਮ ਉਹ ਜਿਹੜਾ ਬੰਦਾ ਉਹ ਜੰਡਿਆਲੇ ਦਾ ਦੱਸ ਰਿਹਾ ਜਿਹੜੇ ਬੰਦੇ ਨੇ ਗੱਲਬਾਤ ਕਰਾਈ ਹੈ ਮੁਲਾਜ਼ਮ ਨਹੀਂ ਉਹ ਕੋਈ ਜੂਸ ਦੀ ਰੇੜੀ ਲਵਾਉਂਦਾ ਨਹੀਂ ਦੱਸਿਆ ਜਾ ਰਿਹਾ ਕਿ ਜੇਲੇ ਫੈਕਟਰੀ ਦੇ ਵਿੱਚ ਕੰਮ ਚੱਲ ਰਿਹਾ ਵਾ ਉਹਦੇ ਵਿੱਚ ਅਨਮੋਲ ਮਲਾਜ਼ਮ ਵੀ ਜਿਹੜੇ ਨੇ ਉਹ ਵੀ ਇਨਵੋਲਵ ਹੈਗਾ ਇੱਕ ਇਹ ਤਾਂ ਫਿਰ ਹੁਣ ਇਹ ਜਾ ਕੇ ਪਤਾ ਕਰਦੇ ਜਿਹੜੇ 7 ਦੇ ਇੰਟਰਪਿੰਡ ਦੇ ਨੇ ਮੈਂ ਉਹੀ ਗੱਲ ਕਹਿ ਰਿਹਾ ਵੀ ਜਿਹੜੇ 7 ਬੰਦੇ ਇੰਜਰਡ ਹੋਏ ਆ ਇਹ ਦੇਖ ਲੈਣੇ ਜਾ ਕੇ ਵੀ ਜੇ ਕੋਈ ਮਲਾਜ਼ਮ ਹੋਊਗਾ ਤਾਂ ਉੱਤੇ ਵੀ ਬਣਦੀ ਕਾਰਵਾਈ ਹੋਊਗੀ